ਅੱਜ ਸੁਪਨਿਆਂ ਦੇ ਘਰ ਦੇ ਵਿੱਚ ਪਹੁੰਚਣ ਦਾ ਕਾਰਨ ਆ ਜਿਹੜਾ ਉਹ ਅਲੱਗ ਸੀ ਸੱਜਣੋ। ਬਾਈ ਮਿੰਟੂ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਲਈ ਇੱਕ ਪ੍ਰੋਜਿਕਟ ਲਵਾਇਆ। ਇਹ ਪ੍ਰੋਜਿਕਟ ਇੰਜੀਨੀਅਰਿੰਗ ਦਾ ਬਹੁਤ ਕਮਾਲ ਦਾ ਨਮੂਨਾ ਹੈ। ਇਹ ਪ੍ਰੋਜਿਕਟ ਕੋਈ ਵੀ ਸੱਜਣ ਨਾ ਆਪਣੇ ਪਿੰਡ ਦੇ ਗੁਰੂ ਘਰ ਨੂੰ ਕੋਈ ਦਿਲ ਕਰਦਾ ਹੋਵੇ ਨਾ ਕਿ ਸ਼ਰਧਾ ਨਾਲ ਗੁਰੂ ਸਾਹਿਬ ਨੇ ਐਡੀਆਂ ਬਖਸ਼ਿਸ਼ਾਂ ਕੀਤੀਆਂ, ਮੈਂ ਵੀ ਕੋਈ ਉਹਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਕੁਝ ਹਿੱਸਾ ਕੱਢ ਕੇ ਆਪਦੇ ਗੁਰੂ ਘਰ ਨੂੰ ਦਾਨ ਕਰਾਂ, ਤਾਂ ਉਹਨਾਂ ਲਈ ਇਹ ਚੀਜ਼ ਬਹੁਤ ਕਮਾਲ ਆ। ਤੁਸੀਂ ਆਪਦੇ ਗੁਰੂ ਘਰ ਨੂੰ ਇਹ ਚੀਜ਼ ਦਾਨ ਕਰ ਸਕਦੇ ਆ। ਕੀ ਚੀਜ਼ ਹੈ, ਕਿਵੇਂ ਪ੍ਰੋਜਿਕਟ ਕੰਮ ਕਰਦਾ, ਬਾਈ ਮਿੰਟੂ ਇਹਦੇ ਤੋਂ ਕਿੰਨੇ ਕੁ ਖੁਸ਼ ਆ, ਉਹ ਵੀ ਆਪਾਂ ਸਾਰੀ ਗੱਲਬਾਤ ਆਪਾਂ ਮਿੰਟੂ ਬਾਈ ਤੋਂ ਪੁੱਛਦੇ ਹਾਂ। ਇਹ ਪ੍ਰੋਜਿਕਟ ਲਾਉਣ ਵਾਲੇ ਜਿਹੜੇ ਵੀਰ ਆ, ਬਾਈ ਪਵਿੱਤਰ ਹੋਣੀ, ਉਹ ਮਾਲਕ ਦੀ ਕਿਰਪਾ ਨਾਲ ਬੜੀ ਪਵਿੱਤਰ ਭਾਵਨਾ ਵਾਲੇ ਬੰਦੇ ਆ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਆਜੋ ਬਾਈ ਮਿੰਟੂ ਤੋਂ ਪੁੱਛਦੇ ਹਾਂ ਆਪਾਂ।
ਲੈ ਵੀ ਸੱਜਣੋ, ਮੈਂ ਨਾ ਇੱਕ ਵੀਡੀਓ ਪਾਈ ਸੀਗੀ ਕਾਫੀ ਟਾਈਮ ਪਹਿਲਾਂ ਕਿ ਗੁਰੂ ਘਰਾਂ ਦੇ ਵਿੱਚ ਇੱਕ On Tech Research and Development company ਆ, ਉਹ ਇੱਕ ਪ੍ਰੋਜਿਕਟ ਲਾਉਂਦੀ ਆ ਜਿਹਦੇ ਨਾਲ ਉੱਥੋਂ ਦੇ ਪ੍ਰਬੰਧਕ ਆ ਜਿਹੜੇ ਉਹ ਜੇ ਅਨਾਉਂਸਮੈਂਟ ਕਰਨਾ ਚਾਹਣ ਤਾਂ ਉਹ ਕਿਸੇ ਵੀ ਜਗ੍ਹਾ ਫਿਰਦੇ ਹੋਣ ਤਾਂ ਅਨਾਉਂਸ ਕਰ ਸਕਦੇ ਹੁੰਦੇ ਆ। ਜਾਂ ਇਸ ਤਰ੍ਹਾਂ ਦਾ ਇੱਕ ਪ੍ਰੋਜਿਕਟ ਇਹ ਕੰਪਨੀ ਲਾ ਦਿੰਦੀ ਆ ਕਿ ਗੁਰੂ ਘਰਾਂ ਦੇ ਵਿੱਚ ਸਿਕਿਉਰਿਟੀ ਦਾ ਸਿਸਟਮ ਵੀ ਕੋਈ ਬੰਦਾ ਹੈ ਜਿਹੜਾ ਉਹ ਉਸ ਦਾਇਰੇ ਨੂੰ ਤੋੜ ਕੇ ਅੰਦਰ ਨਾ ਜਾ ਸਕਦਾ ਹੋਵੇ। ਤਾਂ ਉਹ ਬਾਈ ਜੀ ਹੁਣਾਂ ਕੋਲੇ ਗੱਲ ਪਹੁੰਚੀ ਤਾਂ ਇਹਨਾਂ ਨੇ ਇਸ ਜਗ੍ਹਾ ਤੇ ਉੱਤੇ On Tech Research and Development company ਨੇ, ਬਾਈ ਪਵਿੱਤਰ ਹੁਣਾਂ ਨੇ ਨਾ ਇਹ ਪ੍ਰੋਜਿਕਟ ਆ ਜਿਹੜਾ ਇੱਥੇ ਫਿੱਟ ਕੀਤਾ ਸੀ। ਬਾਈ ਮਿੰਟੂ ਬਾਈ ਹੁਣਾਂ ਤੋਂ ਆਪਾਂ ਪੁੱਛਦੇ ਆਂ ਕਿ ਕਿਵੇਂ ਕਿਵੇਂ ਦਾ ਪ੍ਰੋਜਿਕਟ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸ਼ੁਕਰੀਆ, ਤੁਸੀਂ ਵੀਡੀਓ ਪਾਈ ਉਦੋਂ ਵੀਰੇ ਉਹਨਾਂ ਦੀ ਤੇ ਉਹ ਵੀਡੀਓ ਨੂੰ ਦੇਖ ਕੇ ਸਾਨੂੰ ਪਤਾ ਲੱਗਿਆ ਵੀ ਕੋਈ ਇਦਾਂ ਦਾ ਵੀ ਹੈ ਕੋਈ ਜੰਤਰ ਤੇ ਸਾਨੂੰ ਬੜੀ ਜ਼ਰੂਰਤ ਪੈਂਦੀ ਸੀ। ਹੁਣ ਜਿਵੇਂ ਅਸੀਂ ਕਈ ਵਾਰੀ ਬਾਹਰ ਹੁੰਨੇ, ਕੋਈ ਪੇਸ਼ੈਂਟ ਨੂੰ ਲੈਣ ਗਏ ਹੁੰਨੇ ਆ, ਪਿੱਛੇ ਪਰਿਵਾਰ 'ਚ ਕੋਈ ਮੈਸੇਜ ਦੇਣਾ ਜਾਂ ਕੋਈ ਡਾਕਟਰਾਂ ਨੇ ਆਉਣਾ, ਕੋਈ ਸਾਰੇ ਪਰਿਵਾਰ ਨੂੰ ਇਕੱਠਿਆਂ ਕਰਨਾ, ਤਾਂ ਉਹ ਹੁਣ ਮੈਂ ਆਪਣੇ ਫੋਨ ਤੋਂ ਰਿੰਗ ਕਰਦਾ ਤਾਂ ਉੱਥੋਂ ਬੈਠਾ ਹੀ ਮੈਂ ਬੋਲ ਦਿੰਦਾ ਵੀ ਇੰਨੇ ਵੱਜ ਗਏ, ਇੰਨੇ ਵਜੇ ਆਪਾਂ ਪ੍ਰੋਗਰਾਮ ਆ ਆਪਣਾ, ਬਾਪੂ ਉਹਨਾਂ ਨੂੰ ਸਾਰਿਆਂ ਨੂੰ ਤਿਆਰ ਕਰ ਲਓ ਵੀ ਜਾਂ ਡਾਕਟਰਾਂ ਨੇ ਆਉਣਾ ਜਾਂ ਕਿਸੇ ਨੇ ਇਨਸਪੈਕਸ਼ਨ ਕਰਨ ਆਉਣਾ ਹਨਾ। ਤੇ ਇਹ ਸਾਡੇ ਧਿਆਨ 'ਚ ਸੀ, ਪਹਿਲਾਂ ਵੀ ਅਸੀਂ ਸਪੀਕਰ ਲਾਏ ਹੋਏ ਸੀਗੇ, ਪਰ ਉਹ ਐ ਨਹੀਂ ਸੀ ਹੋ ਪਾਉਂਦਾ। ਮੇਰੇ ਮਨ 'ਚ ਸੀ ਵੀ ਕੁਝ ਇਦਾਂ ਦਾ ਹੋਵੇ ਮੈਂ ਕਿਤੇ ਵੀ ਹੋਈਏ ਆਪਾਂ ਗੱਲ ਕਰ ਸਕੀਏ। ਤੇ ਜਿਸ ਦਿਨ ਤੁਹਾਡੀ ਵੀਡੀਓ ਦੇਖੀ ਪਵਿੱਤਰ ਸਿੰਘ ਬਰਾੜ ਉਹਨਾਂ ਦੇ ਵੀ ਤੁਸੀਂ ਗੁਰਦੁਆਰਾ ਸਾਹਿਬ ਦਾ ਪ੍ਰੋਜਿਕਟ ਦਿਖਾਇਆ, ਤਾਂ ਫਿਰ ਅਸੀਂ ਉਹ ਦੇਖ ਕੇ ਵੀਡੀਓ ਇਹਨਾਂ ਨਾਲ ਸੰਪਰਕ ਕੀਤਾ, ਗੁਰਵਿੰਦਰ ਨੇ, ਸਾਡੀ ਟੀਮ ਦੇ ਮੈਂਬਰ, ਤੁਹਾਡੇ ਨਾਲ ਵੀ ਗੱਲ ਹੋਈ ਮੇਰੀ।
ਜੀ ਜੀ ਜੀ
ਤਾਂ ਫਿਰ ਉਹ ਵੀਰੇ ਨੂੰ ਬੁਲਾਇਆ ਤੇ ਇਹਨੇ ਵੀਰੇ ਨੇ ਸਾਡੀ ਪਹਿਲਾਂ ਤਾਂ ਗੱਲ ਸੁਣੀ ਸਾਰੀ, ਫਿਰ ਇਹਨਾਂ ਨੇ ਇੱਕ ਦੋ ਚੀਜ਼ਾਂ ਹੋਰ ਵੀ ਐਡ ਕੀਤੀਆਂ ਇਹਦੇ ਵਿੱਚ ਜਿਹੜੀਆਂ ਸਾਡੇ ਲਈ ਹੋਰ ਆਸਾਨ ਆ। ਇਹਨੂੰ ਆਫ ਕਰਨਾ, ਔਨ ਕਰਨਾ, ਇੱਥੇ ਮਾਈਕ ਦੇ ਵਿੱਚ ਕਿਤੇ ਵੀ ਬੋਲਣਾ ਅਸੀਂ ਅਨਾਉਂਸ ਕਰ ਦੇਣਾ। ਜੇ ਇੱਥੇ ਕੋਈ ਮੰਨ ਲਓ ਅੱਗ ਲੱਗ ਜੇ ਜਾਂ ਕੋਈ ਗੱਲ ਹੋ ਜਾਵੇ, ਹੂਟਰ ਲੱਗਿਆ ਇਹਦੇ ਵਿੱਚ, ਉਹ ਇੱਕਦਮ ਇੰਨੀ ਸਪੀਡ ਨਾਲ ਹੂਟਰ ਵੱਜਦਾ, ਮਤਲਬ ਸਾਰੇ ਅਲਰਟ ਹੋ ਜਾਂਦੇ ਆ ਵੀ ਕੋਈ ਗੱਲ, ਕਿਉਂਕਿ ਸਾਡਾ ਪਰਿਵਾਰ ਬਹੁਤ ਵੱਡਾ ਹੋ ਗਿਆ। ਅੱਜ 700 ਮੈਂਬਰਾਂ ਦਾ ਪਰਿਵਾਰ ਆ ਇੱਥੇ, 100 ਕੁ ਮੈਂਬਰਾਂ ਨੂੰ ਸੰਭਾਲਣਾ, 800 ਦੇ ਕਰੀਬ ਮੈਂਬਰ ਅਸੀਂ ਇੱਥੇ ਸੁਪਨਿਆਂ ਦੇ ਘਰ 'ਚ ਰਹਿੰਦੇ ਆ।
ਤੇ ਇਸ ਤਰ੍ਹਾਂ ਦੀ ਟੈਕਨੋਲੋਜੀ ਵੱਡੀ ਗੱਲ ਆ ਵੀ ਸਾਡੇ ਸਿੱਖ ਭਰਾ ਨੇ, ਸਾਡੇ ਪੰਜਾਬੀ ਭਰਾ ਨੇ ਬਣਾਈ ਆ ਤੇ ਹੋਰ ਲੋਕਾਂ ਤੱਕ ਵੀ ਇਹ ਜਾਵੇ।
ਜੀ। ਜੀ।
ਗੁਰੂ ਘਰਾਂ 'ਚ ਬਹੁਤ ਵਧੀਆ ਇੱਕ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਕਿਤੇ ਵੀ ਗਿਆ ਹੋਇਆ ਬਾਹਰ ਅੰਦਰ ਆ, ਅਨਾਉਂਸਮੈਂਟ ਕਰਨੀ, ਉਹ ਕਿਤੋਂ ਵੀ ਖੜਾ, ਉਹਨੂੰ ਫੋਨ ਆ ਗਿਆ ਵੀ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਆ ਜਾਂ ਕੋਈ ਆਇਆ, ਉਹ ਉੱਥੋਂ ਹੀ ਖੜ ਕੇ ਅਨਾਉਂਸਮੈਂਟ ਕਰ ਸਕਦਾ, ਬੋਲ ਸਕਦਾ।
ਜੀ। ਜੀ। ਹਾਂਜੀ, ਵੀ ਜਿਵੇਂ ਤੁਸੀਂ ਕਿਸੇ ਬੰਦੇ ਕੋਲੇ ਗਏ ਹੋਏ ਆ, ਤੁਸੀਂ ਸਾਰੇ ਪਰਿਵਾਰ ਨੂੰ ਉਹਦੇ ਤੋਂ ਕੋਈ ਸੁਨੇਹਾ ਦਵਾਉਣਾ ਚਾਹੁੰਦੇ ਆ, 2 ਮਿੰਟ ਲੈਕਚਰ ਦਵਾਉਣਾ ਚਾਹੁੰਦੇ ਆ, ਤਾਂ ਆਪਾਂ ਉਹਨੂੰ ਉੱਥੇ ਹੀ ਕਹਿ ਸਕਦੇ ਆ ਕਿ ਤੁਸੀਂ ਸਾਡੇ ਪਰਿਵਾਰ ਨੂੰ ਇੱਥੇ ਹੀ ਸੁਨੇਹਾ ਦੇ ਦਿਓ, ਹਨਾ ਜੀ।
ਹਾਂ, ਉਹ ਵੀ ਹੋ ਸਕਦਾ। ਹਾਂ, ਇਹ ਬਹੁਤ ਵੱਡੀ ਗੱਲ ਆ ਸਾਡੇ ਲਈ।
ਵੀ ਮੰਨ ਲਓ ਕਿਸੇ ਗਿਆਨੀ ਨੂੰ, ਕਥਾਵਾਚਕ ਨੂੰ, ਕਿਸੇ ਮਹਾਂਪੁਰਖ ਨੂੰ ਮਿਲਦੇ ਆ ਤਾਂ ਆਪਾਂ ਉਹਨਾਂ ਤੋਂ ਉੱਥੋਂ ਹੀ 2 ਮਿੰਟ,
ਕਥਾ ਕੋਈ ਵੀ ਪੂਰੇ ਸੁਪਨਿਆਂ ਦੇ ਘਰ 'ਚ ਸਾਰੇ ਉਹਨਾਂ ਦਾ ਮੈਸੇਜ ਇੱਕ ਮਿੰਟ 'ਚ ਸਾਰਿਆਂ ਦੇ ਕੰਨਾਂ 'ਚ ਪੈ ਜਾਣਾ ਲਾਈਵ, ਹਨਾ?
ਹਾਂਜੀ ਹਾਂਜੀ ਹਾਂਜੀ, ਵੀ ਆਪਾਂ ਉਹਨਾਂ ਤੋਂ ਦਵਾ ਸਕਦੇ ਹਾਂ, ਅਨਾਉਂਸਮੈਂਟ ਕਰ ਸਕਦੇ, ਦਵਾ ਸਕਦੇ।
ਇਹ ਦਵਾ ਸਕਦੇ ਆ।
ਬਾਕੀ ਇਹਨਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਪ੍ਰੋਜੈਕਟ ਬਣਾਇਆ ਸੀ, ਜ਼ਿਆਦਾ ਗੁਰੂ ਘਰਾਂ ਨਾਲ ਜ਼ਿਆਦਾ ਸੰਬੰਧ ਰੱਖਦੇ ਆ। ਪਿੱਛੇ ਜੇ ਨਾ ਇੱਕ ਮਤਲਬ ਅੱਗ ਲੱਗਣ ਵਾਲੀਆਂ ਘਟਨਾਵਾਂ ਹੁੰਦੀਆਂ ਸੀ ਤਾਂ ਇਹਨਾਂ ਨੇ ਇੱਕ ਪਾਲਕੀ ਸਾਹਿਬ ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਸੀ ਵੀ ਅੱਗ ਦੀ ਘਟਨਾ ਤੇ ਤੁਰੰਤ ਗੁਰੂ ਸਾਹਿਬ ਨੂੰ ਉਹ ਉੱਪਰਲੇ ਪਾਸਿਓਂ ਕਵਰ ਕਰ ਲੈਂਦਾ ਤੇ ਉਹ ਅੱਗ ਦਾ ਕੋਈ ਅਸਰ ਹੀ ਨਹੀਂ ਹੁੰਦਾ ਕਿਸੇ ਪਾਸੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਰੇ ਨੂੰ ਉਹ ਤਾਬਿਆਂ ਦੇ ਵਿੱਚ
ਹਾਂਜੀ, ਉਹ ਜਦੋਂ ਹੀ ਅੱਗ ਲੱਗੂਗੀ, ਹਾਂਜੀ, ਤਾਂ ਉਹ ਉਹਨੂੰ ਪੂਰੀ ਤਰ੍ਹਾਂ ਨਾਲ ਕਵਰ ਕਰ ਲੈਂਦਾ ਤੇ ਉਹਦੇ ਆਲੇ ਦੁਆਲੇ ਭਾਵੇਂ ਤੁਸੀਂ ਕਿੰਨੇ ਡਿਗਰੀ ਮਰਜ਼ੀ ਟੈਂਪਰੇਚਰ ਹੋ ਜੇ ਤਾਂ ਉਹ ਅੰਦਰ ਸੇਕ ਤੱਕ ਨਹੀਂ ਜਾਂਦਾ।
ਸੇਕ ਨਹੀਂ ਬਾਅਦ
ਤਾਂ ਉਹ ਬਹੁਤ ਵਧੀਆ ਚੀਜ਼ ਬਣਾਈ ਸੀ। ਪਹਿਲਾਂ ਮੈਂ ਉਹਨਾਂ ਦੀ ਵੀਡੀਓ ਪਾਈ ਸੀ, ਉਸ ਤੋਂ ਬਾਅਦ ਇਹਨਾਂ ਨਾਲ ਸਾਡਾ ਰਾਬਤਾ ਹੋ ਗਿਆ ਤੇ ਆ ਵੀ ਇਹਨਾਂ ਨੇ ਗੁਰੂ ਘਰਾਂ ਲਈ ਬਹੁਤ ਵਧੀਆ ਕੀਤਾ ਤੇ ਵਧੀਆ ਚੱਲ ਰਿਹਾ ਜੀ।
ਬਹੁਤ ਵਧੀਆ ਪ੍ਰੋਜੈਕਟ ਬਣਾਇਆ, ਬਹੁਤ ਵਧੀਆ, ਬਹੁਤ।
ਠੀਕ
ਅਸੀਂ ਹੁਣ ਮੈਂ ਜਾ ਕੇ ਆਇਆ, ਦੋ ਰਹਿ ਕੇ ਆਇਆ ਬਾਹਰ, ਹਿਮਾਚਲ ਤੋਂ ਦੋ ਭੈਣਾਂ ਨੂੰ ਲੈ ਕੇ ਆਏ ਆ।
ਜੀ।
ਉੱਥੇ ਸਾਨੂੰ ਰਾਤ ਰਹਿਣਾ ਪੈ ਗਿਆ, ਤਾਂ ਫਿਰ ਸਵੇਰੇ ਮਾਰਨਿੰਗ 'ਚ ਸਾਰਿਆਂ ਨੂੰ ਗੱਲ ਕਰਨੀ ਹੁੰਦੀ ਆ, ਸਵੇਰੇ ਸੁਨੇਹਾ ਲਾਉਣਾ ਹੁੰਦਾ ਟੀਮ ਨੂੰ, ਤਾਂ ਮੈਂ ਉੱਥੋਂ ਬੈਠਿਆਂ ਨਹੀਂ ਕੀਤਾ ਤੇ ਸਾਡੀ ਟੀਮ ਨੂੰ ਵੀ ਐਂ ਲੱਗਦਾ ਸੀ ਕੈਮਰੇ ਲੱਗੇ ਆ, ਕੈਮਰਿਆਂ 'ਚ ਵੀ ਮੈਂ ਦੇਖ ਰਿਹਾ ਸੀ ਨਾਲ, ਤੇ ਫਿਰ ਮੈਂ ਸਿੱਧਾ ਲਾਈਵ ਬੋਲ ਵੀ ਰਿਹਾ ਸੀ ਇਹਨਾਂ ਨਾਲ।
ਜੀ। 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 ਜੀ।
ਕਿਸੇ ਨੂੰ ਕਹਿ ਰਿਹਾ ਤੂੰ ਕਿੱਥੇ ਆ, ਸਾਹਮਣੇ ਆ ਕੈਮਰੇ ਦੇ।
ਜੀ।
ਤਾਂ ਮਤਲਬ ਮੈਨੂੰ ਐਂ ਲੱਗਿਆ, ਇਹਨਾਂ ਨੂੰ ਵੀ ਸਾਰੇ ਟੀਮ ਨੂੰ ਐਂ ਲੱਗਿਆ ਮੈਂ ਇੱਥੇ ਹੀ ਆ, ਬਾਹਰ 'ਚ ਹੁੰਦੇ ਹੋਏ ਵੀ ਮੈਂ ਇਹਨਾਂ ਦੇ ਵਿੱਚ ਸੀ ਇੱਥੇ।
ਜੀ। ਹਾਂਜੀ।
ਸਾਡੇ ਵਾਸਤੇ ਬਹੁਤ ਚੰਗੀ ਇੱਕ ਚੀਜ਼ ਆ ਤੇ ਹੋ ਸਕਦਾ ਹੋਰ ਵੀ ਲੋਕ ਇਹਦਾ ਲਾਹਾ ਲੈਣ ਤੇ ਬੜਾ ਇੱਕ ਚੰਗਾ ਪ੍ਰੋਜੈਕਟ ਆ ਜਾਣੀ ਕਿ।
ਜੀ। ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ, ਤੁਸੀਂ ਇੰਨਾ ਵਧੀਆ ਰਿਵਿਊ ਦਿੱਤਾ, ਬਹੁਤ ਧੰਨਵਾਦ।
ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਮਿੰਟੂ ਬਾਈ ਦੇ ਨਾ ਜਾ ਕੇ ਆਇਆ ਮਨੁੱਖਤਾ ਦੀ ਸੇਵਾ ਵਾਲਿਆਂ ਦੇ, ਉਹਨਾਂ ਦੇ ਇਹੀ ਪ੍ਰੋਜੈਕਟ ਲੱਗਿਆ ਹੋਇਆ। ਉਸ ਤੋਂ ਬਾਅਦ ਇਹਨੂੰ ਥੋੜ੍ਹੀ ਬਹੁਤੀ ਇਹਦੇ ਵਿੱਚ ਡਿਵੈਲਪਮੈਂਟ ਕਰਨ ਤੋਂ ਬਾਅਦ ਨਾ ਇਹੀ ਪ੍ਰੋਜੈਕਟ ਆ ਜਿਹੜਾ ਉਹ ਲੱਗਿਆ ਹੋਇਆ ਪਿੰਡ ਹਰਪਾਲਪੁਰ ਦੇ ਵਿੱਚ। ਪਿੰਡ ਹਰਪਾਲਪੁਰ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਖੜ੍ਹੇ ਆ ਨਾ, ਇੱਥੇ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਇਸ ਪਿੰਡ ਦੀ ਇੱਕ ਹੋਰ ਬਹੁਤ ਖਾਸ ਗੱਲ ਆ ਵੀ ਜਿਵੇਂ ਮੈਂ ਪਿਛਲੀ ਵੀਡੀਓ 'ਚ ਆਖਿਆ ਸੀ ਵੀ ਜੇ ਕੋਈ ਬੰਦਾ ਗੁਰੂ ਘਰ ਲਈ ਕੁਛ ਕਰਨਾ ਚਾਹੁੰਦਾ, ਤੁਹਾਨੂੰ ਲੱਗਦਾ ਕਿ ਕੁਛ ਨਵਾਂ ਕਰਨਾ ਚਾਹੁੰਦਾ, ਤਾਂ ਇਸ ਪਿੰਡ ਦੇ ਲੋਕਾਂ ਦੀ ਖਾਸ ਗੱਲ ਇਹ ਆ ਵੀ ਇਸ ਪਿੰਡ ਦੇ ਲੋਕ ਕੀ ਕਰਦੇ ਆ ਕਿ ਇੱਕ ਇੱਕ ਡਾਲਰ ਮਤਲਬ NRI ਬੰਦੇ ਇਕੱਠਾ ਕਰਕੇ ਪਿੰਡ ਦਾ ਜਿਹੜਾ ਵੀ ਕੰਮ ਹੁੰਦਾ ਉਹਨਾਂ ਦਾ ਦਿਲ ਕਰਦਾ ਹੁੰਦਾ ਕਿ ਆਹ ਕਰਨਾ ਚਾਹੀਦਾ, ਉਹ ਕਰ ਲੈਂਦੇ ਆ। ਬੜਾ ਮਤਲਬ ਸੰਗਠਿਤ, ਬੜੇ ਸਿਆਣੇ ਲੋਕ ਆ ਇੱਥੋਂ ਦੇ। ਤੇ ਇਸ ਪਿੰਡ ਦੇ ਵਿੱਚ ਇੱਕ ਪ੍ਰੋਜੈਕਟ ਲੱਗਿਆ ਹੋਇਆ, ਆਪਾਂ ਬਾਬਾ ਜੀ ਹੁਣਾਂ ਤੋਂ ਪੁੱਛਦੇ ਹਾਂ ਕਿ ਇਹ ਪ੍ਰੋਜੈਕਟ ਤੋਂ ਕੀ ਫਾਇਦਾ ਹੋ ਰਿਹਾ ਜਾਂ ਕਿਸ ਤਰ੍ਹਾਂ ਦਾ ਲੱਗਿਆ ਇਹਨਾਂ ਨੂੰ। ਆਪਾਂ ਇਹਨਾਂ ਤੋਂ ਪੂਰਾ ਰਿਵਿਊ ਲੈਂਦੇ ਹਾਂ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਕਿਵੇਂ ਲੱਗ ਗਿਆ? ਮਤਲਬ ਤੁਹਾਡੀ ਪਹਿਲਾਂ ਨਾਲੋਂ ਤੁਹਾਨੂੰ ਕੁਝ ਫਰਕ ਲੱਗਿਆ ਵੀ ਹਾਂ ਆਹ ਲਵਾ ਕੇ ਪ੍ਰੋਜੈਕਟ ਪਹਿਲਾਂ ਵਾਲੀਆਂ ਸਮੱਸਿਆਵਾਂ ਜਿਹੜੀਆਂ ਖਤਮ ਹੋ ਗਈਆਂ?
ਜੀ
ਜੀ।
ਹਾਂ, ਇੱਕ ਤਾਂ ਦੇਖੋ ਵੀ ਜਦੋਂ ਗੁਰਦੁਆਰਾ ਸਾਹਿਬ ਵਿੱਚ ਪਹਿਲਾਂ ਕੋਈ ਨਹੀਂ ਹੁੰਦਾ ਸੀਗਾ ਸਾਡੇ ਚੋਂ, ਅਤੇ ਜਦੋਂ ਅਸੀਂ ਬਾਹਰ ਚਲੇ ਜਾਂਦੇ ਸੀਗੇ ਸਾਨੂੰ ਬਹੁਤ ਦਿੱਕਤ ਹੁੰਦੀ ਸੀਗੀ ਪਿੱਛੋਂ।
ਜੀ, ਜੀ।
ਅਤੇ ਇੱਕ ਜਦੋਂ ਅਸੀਂ ਹੁਣ ਇੱਥੇ ਪ੍ਰੋਜੈਕਟ ਲੱਗ ਗਿਆ ਇਹ, ਸਾਨੂੰ ਇਹਦਾ ਬਹੁਤ ਫਾਇਦਾ ਹੋ ਗਿਆ ਜੀ।
ਜੀ।
ਜਦੋਂ ਕੋਈ ਐਂਟਰੀ ਕਰਦਾ ਅਤੇ ਪਤਾ ਲੱਗ ਜਾਂਦਾ ਸਾਨੂੰ ਵੀ ਦਰਬਾਰ ਸਾਹਿਬ 'ਚ ਕੋਈ ਐਂਟਰੀ ਕਰ ਗਿਆ।
ਜੀ।
ਅਤੇ ਇੱਕ ਜਦੋਂ ਵੀ ਮਤਲਬ ਕਿ ਕੋਈ ਅੱਗ ਲੱਗਣ ਦਾ ਚਾਂਸ ਹੁੰਦਾ ਕੋਈ ਦਰਬਾਰ ਸਾਹਿਬ 'ਚ, ਉਹਦਾ ਹੂਟਰ ਵੱਜ ਜਾਂਦਾ ਅਤੇ ਸਾਨੂੰ ਬਹੁਤ ਮਤਲਬ ਕਿ ਇਹਦਾ ਫਾਇਦਾ ਹੋ ਗਿਆ ਲੱਗਣ ਦਾ ਜੀ।
ਜੀ। ਜੀ।
ਹਾਂਜੀ।
ਤੇ ਇੱਕ ਉਹ ਹੋਕਾ ਵੀ ਇਹ ਦੇ ਦਿੰਦਾ ਜੀ, ਇਹ ਪ੍ਰੋਜੈਕਟ ਵੀ ਦੇ ਦਿੰਦਾ?
ਜੀ।
ਜੀ।
ਜੇ ਅਸੀਂ ਬਾਹਰ ਗਏ ਹੁੰਦੇ ਹਾਂ ਜੀ, ਜੇ ਕੋਈ ਅਲੌਸਮੈਂਟ ਕਰਾਉਣ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਆਉਂਦਾ ਹੈ ਜੀ, ਅਸੀਂ ਫੋਨ 'ਤੇ ਹੀ ਅਲੌਸਮੈਂਟ ਕਰ ਦਿੰਦੇ ਹਾਂ ਜੀ।
ਜੀ, ਜੀ।
ਹਾਂਜੀ, ਸਾਨੂੰ ਇੱਕ ਇਹਦਾ ਫਾਇਦਾ ਹੋ ਗਿਆ ਲੱਗਣ ਦਾ ਜੀ।
ਹਾਂਜੀ, ਵੀ ਤੁਸੀਂ ਅਨਾਉਂਸ ਕੁਛ ਵੀ ਪਿੰਡ ਦੇ ਵਿੱਚ ਕੋਈ ਅਨਾਉਂਸਮੈਂਟ ਕਰਨੀ ਆ, ਤੁਸੀਂ ਇੱਥੇ ਨਹੀਂ ਹੈਗੇ, ਪਿੰਡ ਵਾਲਿਆਂ ਨੇ ਕਰਵਾਉਣੀ ਤੁਹਾਡੇ ਤੋਂ ਆ, ਤਾਂ ਹੁਣ ਕਈ ਵਾਰੀ ਕੀ ਹੋ ਜਾਂਦਾ ਸੀ ਨਾ, ਕਈ ਵਾਰੀ ਮਜਬੂਰੀ ਕੀ ਬਣ ਜਾਂਦੀ ਸੀ ਕਿ ਉਹ ਪਾਠੀ ਸਿੰਘ ਨੇ ਹੋਣਾ ਨਾ, ਤੇ ਉਹਨੇ ਇੱਥੋਂ ਦੇ ਪ੍ਰਬੰਧਕਾਂ ਨੂੰ ਕਹਿ ਦੇਣਾ ਵੀ ਜੀ ਮੈਂ ਬੋਲ ਦਿੰਦਾ।
ਹਾਂਜੀ, ਅਸੀਂ ਫੋਨ 'ਤੇ ਹੀ ਕਰ ਦਿੰਦੇ ਹਾਂ ਜੀ।
ਹੁਣ ਉਹਦਾ ਬੰਦੇ ਦਾ ਇਹ ਨਹੀਂ ਪਤਾ ਹੁੰਦਾ ਸੀ ਵੀ ਗੁਰੂ ਘਰ ਦੇ ਵਿੱਚ ਮਾਈਕ ਦੇ ਵਿੱਚ ਬੋਲ ਕੀ ਦੇਵੇ।
ਜੀ।
ਤਾਂ ਇੱਕ ਪਾਠੀ ਸਿੰਘ ਜ਼ਿੰਮੇਵਾਰ ਬੰਦਾ ਹੁੰਦਾ, ਉਹ ਪਹਿਲਾਂ ਪੁੱਛਦਾ ਹੈ ਕਿ ਭਾਈ ਕੀ ਬੋਲਣਾ, ਫਿਰ ਉਹ ਨਪੇ ਤੁਲੇ ਸ਼ਬਦਾਂ ਦੇ ਨਾਲ ਜਿਹੜੀ ਚੀਜ਼ ਬੋਲਣੀ ਹੁੰਦੀ ਹੈ ਉਹੀ ਮਤਲਬ ਪਾਠੀ ਸਿੰਘ ਬੋਲ ਦਿੰਦਾ। ਇਸ ਪ੍ਰੋਜੈਕਟ ਦਾ ਇਹ ਸਭ ਤੋਂ ਵੱਡਾ ਫਾਇਦਾ ਹੋਇਆ, ਨਹੀਂ ਤਾਂ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਵੀ ਕੋਈ ਅਣਜਾਣ ਬੰਦਾ ਗਿਆ, ਉਹ ਕਹਿੰਦਾ ਜੀ ਮੈਂ ਮਾਈਕ 'ਚ ਮੈਂ ਹੋਕਾ ਦੇ ਦਿੰਦਾ, ਉਹਨੇ ਪਤਾ ਨਹੀਂ ਕਿਹੜੇ ਸ਼ਬਦ ਬੋਲਤੇ ਜਿਹੜੇ ਆਪਣੀ ਇੱਥੇ ਮਰਜ਼ਾਦਾ ਨੂੰ ਢਾਹ ਲਾਉਂਦੇ ਹੁੰਦੇ ਆ।
ਹਾਂਜੀ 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 ਹਾਂਜੀ। ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਉਹ ਚੀਜ਼ ਦਾ ਫਾਇਦਾ ਹੋ ਗਿਆ ਕਿ ਹੁਣ ਤੁਸੀਂ ਉਹੀ ਬੋਲੋਗੇ ਜਿਹੜਾ ਵੀ ਕੁਝ ਬੋਲੋਗੇ।
ਜੀ। ਹਾਂਜੀ। ਹਾਂਜੀ।
ਤੇ ਦੂਸਰਾ ਵੀ ਜਦੋਂ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰਦਾ ਤਾਂ ਇਹਦੇ ਵਿੱਚ ਕੀਰਤਨ ਸ਼ਬਦ ਆਪੇ ਚੱਲਣ ਲੱਗ ਜਾਂਦਾ।
ਹਾਂਜੀ, ਆਪਣੇ ਚੱਲਣ ਲੱਗ ਜਾਂਦੇ ਜਦੋਂ ਬੰਦਾ ਐਂਟਰੀ ਕਰਦਾ ਦਰਬਾਰ ਸਾਹਿਬ ਦੇ ਅੰਦਰ ਜੀ, ਅਤੇ ਸ਼ਬਦ ਆਪੇ ਚੱਲਣ ਲੱਗ ਜਾਂਦੇ ਉਹਦੇ 'ਚ।
ਜੀ, ਤੇ ਜਦੋਂ ਉਹ ਬੰਦਾ ਚਲਿਆ ਗਿਆ ਉਸ ਤੋਂ ਬਾਅਦ ਬੰਦ ਹੋ ਜਾਂਦਾ ਜੀ?
ਹਾਂਜੀ।
ਜੀ।
ਜੀ ਹਾਂਜੀ।
ਜਿਵੇਂ ਮੰਨ ਲਓ ਵੀ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਕੋਈ ਨਹੀਂ, ਜਦੋਂ ਕੋਈ ਬੰਦਾ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰੂਗਾ ਤਾਂ ਉਹਦਾ ਹੀ ਸ਼ਬਦ ਕੀਰਤਨ ਆ ਜਿਹੜਾ ਚੱਲਣਾ ਸਟਾਰਟ ਹੋ ਜੂ। ਤੇ ਉਹਦੀ ਗੱਲ ਇਹ ਵੀ ਵਧੀਆ ਕਿ ਉਹਦੇ ਨਾਲ ਵੀ ਥੋੜਾ ਪਤਾ ਲੱਗਦਾ, ਅਵੇਅਰ ਹੋ ਜਾਂਦਾ ਇੱਧਰਲੇ ਪਾਸਿਓਂ ਨਾ ਜੀ, ਵੀ ਆਪਾਂ ਨੂੰ ਐਂ ਲੱਗ ਜਾਂਦਾ ਪਤਾ ਵੀ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਆ ਗਿਆ।
ਹਾਂਜੀ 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 ਹਾਂਜੀ। ਜੀ।
ਆਪਾਂ ਇੱਧਰ ਪ੍ਰਧਾਨ ਸਾਹਿਬ ਹੁਣਾਂ ਨਾਲ ਵੀ ਗੱਲ ਕਰ ਲਈਏ ਜੀ।
ਹਾਂਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਦੱਸੋਗੇ ਕਿਵੇਂ ਕਿੱਥੇ ਦੇਖਿਆ ਸੀ ਪ੍ਰੋਜੈਕਟ ਇਹ, ਕਦੋਂ ਤੁਹਾਨੂੰ ਪਤਾ ਲੱਗਿਆ ਸੀ ਵੀ ਆਹ ਲਵਾਉਣਾ ਚਾਹੀਦਾ?
ਇਹ ਇੱਦਾਂ ਜੀ, ਸਾਨੂੰ ਤਾਂ ਬਾਹਰ ਤੋਂ ਹੀ ਫੋਨ ਆਇਆ ਅਤੇ ਵੀ ਆਪਣੇ ਇਹ ਪ੍ਰੋਜੈਕਟ ਲੱਗ ਰਹੇ ਹੈ ਵੀ ਤੁਹਾਡੀ ਕਮੇਟੀ ਕੀ ਜਾਂ ਪਿੰਡ ਕੀ ਸਹਿਮਤੀ ਹੋਵੇ।
ਅੱਛਾ ਜੀ। ਜੀ
ਅਸੀਂ ਕਿਹਾ ਸਾਨੂੰ ਇਹਦਾ ਉਸ ਤੋਂ ਵਧੀਆ ਹੋਰ ਕੀ ਚੀਜ਼ ਆ ਜੀ।
ਜੀ ਜੀ ਜੀ।
ਜੇ ਗੁਰੂ ਸਾਹਿਬ ਕੀ ਸੇਵਾ ਵਾਸਤੇ ਔਰ ਗੁਰੂ ਸਾਹਿਬ ਕੀ ਆਪਣੇ ਸੰਗਤ ਕੀ ਸੇਵਾ ਵਾਸਤੇ ਹੈ।
ਹਾਂਜੀ।
ਅੱਛਾ, ਸਾਨੂੰ ਇਹਦਾ ਬਹੁਤ ਉਹ ਲਾਭ ਪ੍ਰਾਪਤ ਹੋਇਆ।
ਜੀ ਜੀ ਜੀ।
ਜੇ ਕੋਈ ਨਹੀਂ ਵੀ ਸਿੰਘ ਹੈਗਾ ਸਾਡਾ, ਪਾਠੀ ਸਿੰਘ ਨਹੀਂ ਹੈਗਾ ਤੇ ਸਾਡਾ ਸੇਵਾਦਾਰ ਵੀ ਕੋਈ ਚਲੋ ਮਾੜਾ ਮੋਟਾ ਕਈ ਵਾਰੀ 2 ਮਿੰਟ ਉੱਧਰ ਉੱਧਰ ਚਲਿਆ ਜਾਂਦਾ ਹੈਗਾ, ਵੈਸੇ ਤਾਂ ਬੈਠੇ ਰਹਿੰਦੇ ਆ, ਪਰ ਕਈ ਵਾਰੀ ਕੋਈ 2-4 ਮਿੰਟ ਉੱਧਰ ਉੱਧਰ ਚਲੇ ਗਿਆ, ਸਾਨੂੰ ਬੜਾ ਫਿਕਰ ਰਹਿੰਦਾ ਸੀਗਾ।
ਜੀ, ਜੀ ਜੀ। ਜੀ। ਜੀ।
ਤੇ ਹੁਣ ਸਾਨੂੰ ਬਿਲਕੁਲ ਹੀ ਕੁਝ ਵੀ ਨਹੀਂ ਜੀ। ਇਹ ਜਦੋਂ ਬੰਦਾ ਐਂਟਰ ਹੁੰਦਾ ਨਾ, ਉਦੋਂ ਹੀ ਗੁਰਬਾਣੀ ਸ਼ਬਦ ਚੱਲ ਜਾਂਦੇ, ਸਾਨੂੰ ਪਤਾ ਲੱਗਦਾ ਅੰਦਰ ਕੋਈ ਐਂਟਰ ਹੋਇਆ ਵਾ।
ਜੀ, ਐਂਟਰ ਕੋਈ ਹੋਇਆ।
ਹਾਂ, ਤੇ ਸਾਨੂੰ ਉਦੋਂ ਹੀ ਪਤਾ ਲੱਗ ਜਾਂਦਾ ਵੀ ਕੋਈ ਛੇੜਛਾੜ ਹੋ ਰਹੀ ਹੈ।
ਜੀ। ਜੀ।
ਇਹਦਾ ਹੂਟਰ ਵੱਜ ਜਾਂਦਾ, ਪਹਿਲਾਂ ਗੁਰਬਾਣੀ ਸ਼ਬਦ ਚੱਲਦਾ, ਜੇ ਕੋਈ ਜ਼ਿਆਦਾ ਕਰੂਗਾ ਹੂਟਰ ਵੱਜ ਜਾਂਦਾ ਵਾ।
ਹੂਟਰ ਵੱਜ
ਹਾਂ, ਤੇ ਉਹ ਉਸ ਤੋਂ ਵੀ ਜ਼ਿਆਦਾ ਜਾਵੇ ਤੇ ਆਪਣੇ ਆਪ ਹੀ ਅਨਾਊਂਸਮੈਂਟ ਵੀ ਆਪਣੀ ਉੱਥੋਂ ਹੋ ਸਕਦੀ। ਸਾਨੂੰ ਭਾਈ ਸਾਹਿਬ ਆ ਸਾਡੇ, ਇਹਨਾਂ ਦੇ ਕੋਲ ਮੈਸੇਜ ਆ ਜਾਂਦਾ ਉਹ ਨਾਲ ਦੀ ਨਾਲ ਹੀ ਵੀ ਅੰਦਰ ਕੋਈ ਐਂਟਰ ਹੋਇਆ।
ਜੀ। ਜੀ ਜੀ।
ਉਧਰ ਮੇਰੇ ਕੋਲ ਵੀ ਮੈਸੇਜ ਆ ਜਾਂਦਾ ਵਾ, ਉਧਰ ਸਾਡੇ ਕਮੇਟੀ ਦੇ ਬੰਦੇ ਖੜੇ ਆ, ਇਹਨਾਂ ਕੋਲ, ਇਹਨਾਂ ਦਾ ਆਪਣਾ ਭਾਈ ਮਨਜੀਤ ਸਿੰਘ ਜੀ ਖੜੇ ਆ, ਇਹਨਾਂ ਕੋਲ ਵੀ ਆਪਣਾ ਫੋਨ ਅਟੈਚ ਹੈ ਤੇ ਇਹਨਾਂ ਕੋਲ ਵੀ ਮੈਸੇਜ ਨਾਲ ਦੀ ਨਾਲ ਪਹੁੰਚ ਜਾਂਦਾ ਵੀ ਕੋਈ ਤੁਹਾਡਾ ਕੋਈ ਉੱਥੇ ਐਂਟਰ ਹੋ ਗਿਆ, ਦਰਬਾਰ ਸਾਹਿਬ ਤੁਸੀਂ ਜਾ ਕੇ ਦੇਖੋ।
ਅੱਛਾ ਜੀ। ਜੀ। ਜੀ, ਅੱਛਾ ਜੀ।
ਹਾਂਜੀ, ਉਹਦੇ ਨਾਲ ਦੀ ਨਾਲ ਸਾਨੂੰ ਸੂਚਿਤ ਹੋ ਜਾਂਦਾ, ਅਸੀਂ ਨਾਲ ਦੀ ਨਾਲ। ਇਹ ਪਹਿਲਾਂ ਤਾਂ ਕੋਈ ਐਸੀ ਗੱਲ ਹੁੰਦੀ ਨਹੀਂ ਕਿ ਸਭ ਨੂੰ ਪਤਾ ਲੱਗਿਆ ਵੀ ਇੱਥੇ ਇਹ ਸਿਸਟਮ ਲੱਗਿਆ ਹੋਇਆ।
ਸ਼ੁਕਰ ਹੈ ਜੀ।
ਹਾਂ, ਕਿਰਪਾ ਮਹਾਰਾਜ ਦੀ।
ਜੀ
ਪਰ ਜੇ ਕੋਈ ਵੀ ਕੋਈ ਇਹੋ ਜਿਹੀ ਅਣਹੋਣੀ ਕੋਈ ਘਟਨਾ ਵਾਪਰਦੀ ਹੈ ਤੇ ਨਾਲ ਦੀ ਨਾਲ ਉਹਦੀ ਪਤਾ ਲੱਗ ਜਾਂਦਾ।
ਜੀ। ਹਾਂਜੀ, ਵੀ ਇੱਕ ਤਾਂ ਹੁੰਦਾ ਨਾ ਵੀ ਇੱਕ ਤਾਂ ਹੁੰਦਾ ਵੀ ਆਪਾਂ ਕਹਿੰਦੇ ਕੈਮਰੇ ਲੱਗੇ ਆ, ਕੈਮਰੇ ਤਾਂ ਸਿਰਫ ਦੇਖਦੇ ਆ, ਰੋਕਦੇ ਨਹੀਂ ਨਾ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਜੀ ਜੀ ਜੀ।
ਇਹ ਚੀਜ਼ ਆ ਰੋਕਦੀ ਆ, ਇਹ ਆਪਾਂ ਨੂੰ ਮੈਸੇਜ ਦਿੰਦੀ ਆ ਵੀ ਭਾਈ ਐਂ ਕਰਕੇ ਆਹ ਗੱਲਬਾਤ ਆ, ਤੇ ਉਹਦੇ ਨਾਲ ਆਪਾਂ ਉਸ ਚੀਜ਼ ਤੇ ਕਾਬੂ ਕਰ ਸਕਦੇ ਆ।
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਤਕਰੀਬਨ ਜਿੱਥੇ ਹੋ ਸਕੇ ਨਾ, ਹਰ ਗੁਰੂ ਘਰ 'ਚ ਇਹ ਸਿਸਟਮ ਹੋਣਾ ਚਾਹੀਦਾ
ਜੀ ਜੀ। ਤੇ ਹਰ ਬੰਦਾ
ਹੈ ਜੀ, ਤਾਂ ਕਿ ਇਹ ਜਿਹੜੀ ਘਟਨਾ ਵਾਪਰਨੀਆਂ ਹੈ ਬੇਅਦਬੀ ਦੀਆਂ, ਜਾਂ ਕੋਈ ਕਿਸੇ ਤਰ੍ਹਾਂ ਕੋਈ ਘਟਨਾ ਵਾਪਰੀ, ਕਿਤੇ ਚੋਰੀ ਹੋ ਗਈ, ਕਿਤੇ ਬੇਅਦਬੀ ਹੋ ਗਈ, ਕਿਤੇ ਕੁਛ ਹੋ ਗਈ, ਉਹਨਾਂ ਨੂੰ ਨੱਥ ਪਾਈ ਜਾ ਸਕੇ। ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਤਾਂ ਇਹ ਕਹਿੰਦੇ ਜਿੰਨਾ ਵੀ ਵੱਧ ਤੋਂ ਵੱਧ ਉਪਰਾਲਾ ਹੋ ਸਕੇ ਨਾ ਜੀ, ਇਹ ਹਰ ਗੁਰੂ ਘਰ 'ਚ ਹੋਣਾ ਚਾਹੀਦਾ।
ਜੀ।
ਸੰਗਤ ਨੂੰ ਸਾਡੀ ਅਪੀਲ ਹੈ ਵੀ ਇਹ ਵੱਧ ਤੋਂ ਵੱਧ ਤੁਸੀਂ ਜਿੰਨਾ ਵੀ ਇਹ ਕਰ ਸਕਦੇ ਹੋ ਕੋਸ਼ਿਸ਼, ਹਰ ਗੁਰੂ ਘਰ 'ਚ ਇਹ ਲੱਗ ਜਾਵੇ ਤਾਂ ਬਹੁਤ ਵਧੀਆ ਹੈਗਾ।
ਇੱਕ ਜੀ ਜੀ। ਇੱਕ ਤੁਹਾਨੂੰ ਵੀ ਮਨ ਨੂੰ ਤਸੱਲੀ ਹੋਊਗੀ ਵੀ ਤੁਸੀਂ ਗੁਰੂ ਘਰ ਨੂੰ ਇੱਕ ਉਹ ਚੀਜ਼ ਦੇ ਰਹੇ ਆ ਵੀ ਜਿਹੜੀ ਜਿਹਦੀ ਇਸ ਵਕਤ ਸਮੇਂ ਦੇ ਲੋੜ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਅਨੁਕੂਲ ਸਮੇਂ ਦੇ ਇਸ ਟਾਈਮ ਲੋੜ ਹੈ ਜੀ, ਇਸ ਟਾਈਮ ਇਹ ਚੀਜ਼ ਚਾਹੀਦੀ ਹੈ।
ਜੀ ਜੀ।
ਹਾਂਜੀ ਹਾਂ, ਇਸ ਤੋਂ ਬਿਨਾਂ
ਤੇ ਮੈਂ ਤੁਹਾਨੂੰ ਵਿਸਥਾਰ ਨਾਲ ਦੱਸ ਦਿਆਂ ਤਾਂ ਇਹ ਸਿਸਟਮ ਆ ਜਿਹੜਾ ਗੁਰੂ ਘਰ ਦੇ ਵਿੱਚ ਲੱਗਿਆ ਹੋਇਆ, ਇਹਦੇ ਨਾਲ ਤੁਸੀਂ ਪਾਠੀ ਸਿੰਘ ਕਿਸੇ ਵੀ ਜਗ੍ਹਾ ਫਿਰਦੇ ਹੋਣ, ਭਾਵੇਂ ਵਿਦੇਸ਼ 'ਚ ਹੋਣ ਜਾਂ ਕਿਤੇ ਵੀ ਹੋਣ, ਤਾਂ ਉਹ ਅਨਾਉਂਸਮੈਂਟ ਕਰ ਸਕਦੇ ਆ, ਉਹ ਕਥਾ ਵੀ ਤੱਕ ਵੀ ਕਰ ਸਕਦੇ ਆ ਉਹ ਮਾਈਕ ਦੇ ਰਾਹੀਂ।
ਨਹੀਂ
ਫਿਰ ਨੰਬਰ 2 ਤੇ ਇਹ ਉਦੋਂ ਨਹੀਂ ਅਨਾਉਂਸਮੈਂਟ ਕਰੂਗਾ ਜਦੋਂ ਇੱਥੇ ਪਾਠ ਚੱਲ ਰਿਹਾ, ਉਦੋਂ ਨਹੀਂ ਕਰੂਗਾ।
ਨਹੀਂ ਕਰੂਗਾ,
ਫਿਰ ਜਦੋਂ ਇਸੇ ਪ੍ਰੋਜੈਕਟ ਦੇ ਅੰਡਰ ਹੀ ਜਦੋਂ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਊਗਾ ਤਾਂ ਇੱਕ ਕੀਰਤਨ ਸ਼ਬਦ ਕੀਰਤਨ ਚੱਲ ਪਊਗਾ, ਜਦੋਂ ਚਲਿਆ ਜਾਊਗਾ ਤਾਂ ਬੰਦ ਹੋ ਜਾਊਗਾ। ਇਹ ਤਾਂ ਹੋ ਗਈ ਥੋੜ੍ਹੀ ਜਿਹੀ ਹਲਕੀ ਜਿਹੀ ਅਵੇਅਰਨੈਸ ਤੇ ਮਾਹੌਲ ਬਣਾਉਣ ਵਾਲੀ ਗੱਲ। ਪਰ ਜੇ ਉਹੀ ਬੰਦਾ ਆ ਕੇ ਕੀ ਕਰੂਗਾ ਕਿ ਇੱਥੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੂਗਾ, ਤਾਂ ਫਿਰ ਹੂਟਰ ਵੱਜ ਜੂਗਾ ਤੇ ਨਾਲ ਦੀ ਨਾਲ ਮੈਸੇਜ ਆ ਜਿਹੜਾ ਉਹ ਕਮੇਟੀ ਮੈਂਬਰਾਂ ਨੂੰ ਚਲਿਆ ਜਾਊਗਾ ਕਿ ਭਾਈ ਇੱਥੇ ਜਿਹੜਾ ਗਲਤ ਬੰਦਾ ਉਹ ਐਂਟਰ ਹੋ ਚੁੱਕਿਆ। ਅੱਗ ਦੀ ਘਟਨਾ ਹੋਵੇ, ਚਾਹੇ ਉਹ ਗੋਲਕ ਨੂੰ ਦੀ ਛੇੜਛਾੜ ਦੀ ਘਟਨਾ ਹੋਵੇ, ਚਾਹੇ ਉਹ ਬੇਅਦਬੀ ਦੀ ਕਿਸੇ ਹੋਰ ਤਰ੍ਹਾਂ ਦੀ ਘਟਨਾ ਹੋਵੇ, ਤਾਂ ਉਹਨੂੰ ਅੰਜਾਮ ਦੇਣ ਤੋਂ ਪਹਿਲਾਂ ਗੁਰੂ ਘਰ ਦੀ ਕਮੇਟੀ ਨੂੰ 2-3 ਜਾਣਿਆਂ ਨੂੰ ਜਿੰਨਿਆਂ ਦੇ ਮੈਸੇਜ ਲੱਗੇ ਹੋਏ ਆ ਫੋਨ ਦੇ, ਉਹਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਆ ਇਹ ਸਾਰਿਆਂ ਦੇ ਨੰਬਰਾਂ ਤੇ ਮੈਸੇਜ ਡਿਲੀਵਰ ਕਰ ਦਿੰਦਾ। ਮੰਨ ਲਓ ਇੱਕ ਨੇ ਨਹੀਂ ਦੇਖਿਆ, ਦੋ ਨੇ ਨਹੀਂ ਦੇਖਿਆ, ਤਿੰਨਾਂ ਨੇ ਦੇਖਿਆ, ਚੌਥੇ ਨੇ ਦੇਖ ਹੀ ਲੈਣਾ ਹੁੰਦਾ। ਤਾਂ ਉਹਦੇ ਨਾਲ ਕੀ ਆ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਉਹ ਹੋਣੋਂ ਬਚ ਜਾਂਦੀ ਆ। ਨੰਬਰ 2 ਤੇ ਆਪਾਂ ਕਈ ਵਾਰੀ ਕਿਸੇ ਜਗ੍ਹਾ ਤੇ ਬੈਠੇ ਹੁੰਦੇ ਆ, ਕਿਸੇ ਉਸ ਤਰ੍ਹਾਂ ਦੇ ਸਿੰਘ ਸਾਹਿਬ ਕੋਲੇ ਬੈਠੇ ਹੁੰਦੇ ਆ ਕਿ ਸਾਨੂੰ ਲੱਗਦਾ ਕਿ ਸਾਡੇ ਗੁਰੂ ਘਰ ਦੇ ਵਿੱਚੋਂ ਸਾਡੇ ਲੋਕਾਂ ਨੂੰ ਕੋਈ ਮੈਸੇਜ ਦੇ ਦੇਣ 2-4 ਮਿੰਟ ਦਾ, ਤਾਂ ਆਪਾਂ ਫੋਨ ਤੇ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਜੀ ਸਿੰਘ ਸਾਹਿਬ ਆਹ ਕਿਰਪਾ ਕਰਕੇ ਅਸੀਂ ਤੁਹਾਡੇ ਕੋਲੇ ਬੈਠੇ ਹਾਂ, ਤੁਸੀਂ 2 ਮਿੰਟ ਲਈ ਸਾਡੇ ਪਿੰਡ ਦੇ ਲੋਕਾਂ ਨੂੰ ਸੁਨੇਹਾ ਦੇ ਦਿਓ।
ਜੀ ਜੀ।
ਤਾਂ ਉਹ ਉਸ ਤਰ੍ਹਾਂ ਦੀ ਕਥਾ ਵੀ ਕੋਈ ਉਹੋ ਜਿਹਾ ਮਹਾਂਪੁਰਸ਼ ਤੁਹਾਨੂੰ ਟੱਕਰ ਗਿਆ ਜਾਂ ਤੁਸੀਂ ਮਿਲੇ ਆ, ਤਾਂ ਤੁਸੀਂ 2 ਮਿੰਟ ਲਈ ਆਪਣਾ ਸੁਨੇਹਾ ਲੋਕਾਂ ਨੂੰ ਵੀ ਦਵਾ ਸਕਦੇ ਆ। ਬਹੁਤ ਵਧੀਆ ਪ੍ਰੋਜੈਕਟ।
ਬਾਈ ਪਵਿੱਤਰ, ਮੈਂ ਵੈਸੇ ਦੱਸ ਚੁੱਕਿਆ ਇਹਦੇ ਫੰਕਸ਼ਨ ਤੇ ਫਿਰ ਵੀ ਸਾਨੂੰ ਨਾ ਥੋੜਾ ਜਿਹਾ ਜਿਹੜਾ ਬੰਦੇ ਨੇ ਰਿਸਰਚ ਕੀਤੀ ਹੁੰਦੀ ਹੈ, ਜਿਹਦਾ ਇਹ 'ਤੇ ਮਿਹਨਤ ਹੁੰਦੀ ਆ, ਤੇ ਉਹ ਦੱਸ ਸਕਦਾ ਹੁੰਦਾ ਵੀ ਜਿਹੜਾ ਇਹ ਪ੍ਰੋਜੈਕਟ ਆ ਇਹ ਕਿਵੇਂ ਕੰਮ ਕਰਦਾ ਹੈ, ਇਹਦੇ ਵਿੱਚ ਮਤਲਬ ਕੀ ਕੀ ਖਾਸੀਅਤ ਹੈ।
ਜੀ, ਜੀ ਜੀ।
ਜੀ
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜਿੰਦਰ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਹਾਡੇ ਥਰੂ ਜਿਹੜਾ ਪੂਰੀ ਸਾਡੀ ਸੰਗਤ ਨੂੰ ਜਿਹੜਾ ਮੈਸੇਜ ਹੈ ਕਨਵੇ ਹੋ ਰਿਹਾ।
ਜਿਉਂਦੇ ਰਹੋ ਜੀ।
ਇਹ ਜਿਹੜਾ ਪ੍ਰੋਜੈਕਟ ਹੈਗਾ ਇਹ ਅੱਜ ਦੇ ਮਾਹੌਲ ਦੇ ਅਕੋਰਡਿੰਗਲੀ ਜਿਹੜਾ ਬਣਾਇਆ ਗਿਆ।
ਜੀ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਰੀ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਦੋ ਸ਼ਸਤਰਧਾਰੀ ਸਿੰਘ ਆ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਤਿਆਰ ਬਰ ਤਿਆਰ ਹੋਣੇ ਚਾਹੀਦੇ ਆ।
ਜੀ ਜੀ।
ਤੇ ਜੇ ਨਾਲ ਦੀ ਨਾਲ ਇਹ ਆਪਣਾ ਪ੍ਰੋਜੈਕਟ ਲੱਗਾ ਹੋਵੇ ਤੇ ਸੋਨੇ ਤੇ ਸੁਹਾਗੇ ਵਾਲਾ ਕੰਮ ਆ ਜਿਹੜਾ ਉਹ ਹੁੰਦਾ, ਕਿਉਂਕਿ ਕਈ ਵਾਰੀ ਸਿੰਘ ਕੋਈ 10 ਮਿੰਟ ਲਈ ਕਿਤੇ ਬਾਹਰ ਵੀ ਕੋਈ ਜਾਂਦਾ ਹੈ ਜਾਂ ਕੁਛ ਵੀ ਹੈ ਕਹਿ ਲਓ ਤੁਸੀਂ, ਸੋ ਇਸ ਲਈ ਇਹ ਬਹੁਤ ਬੈਟਰਮੈਂਟ ਹੈਗੀ ਆ ਜਿਹੜੀ।
ਜੀ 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 ਜੀ।
ਦੂਜੇ ਨੰਬਰ ਤੇ ਕੀ ਹੈ ਕਿ ਇੱਥੇ ਜਿਹੜੇ ਸੈਂਸਰ ਸਿਸਟਮ ਆ ਉਹ ਲੱਗਿਆ ਹੋਇਆ ਵੀ ਇੱਕ ਸੈਂਸਰ ਇੱਕ ਪਹਿਰੇਦਾਰ ਦਾ ਕੰਮ ਕਰ ਰਿਹਾ।
ਜੀ ਜੀ।
ਕਹਿ ਲਓ ਵੀ ਇੱਕ ਪਹਿਰੇਦਾਰ ਨੂੰ ਤਾਂ ਨੀਂਦ ਆ ਸਕਦੀ ਆ, ਪਰ ਜਿਹੜਾ ਸਿਸਟਮ ਆ ਇਹ ਇਲੈਕਟ੍ਰਿਕ ਹੋਣ ਦੇ ਬਾਅਦ ਇਹ ਜਿਹੜਾ ਆਪਦਾ ਕੰਮ ਆ ਇਹਨੇ ਸੌਣਾ ਨਹੀਂ, ਇਹ ਚੱਤੋ ਪੈਰ ਜਿਹੜਾ ਉਹ ਕਰਦਾ ਰਹਿੰਦਾ।
ਇਹਨੇ ਸੌਣਾ ਨਹੀਂ, ਹੂੰ
ਹੁਣ ਜੇ ਬਾਈ ਚਾਂਸ ਰੱਬ ਨਾ ਕਰੇ ਕੋਈ ਵੀ ਅੱਗ ਵਗੈਰਾ ਕੋਈ ਸ਼ਾਰਟ ਸਰਕਟ ਹੋ ਜਾਂਦਾ ਤਾਂ ਵੀ ਆਪਾਂ ਨੂੰ ਜਿਹੜਾ ਹੂਟਰ ਆ ਉਹ ਆਪਾਂ ਨੂੰ ਵੱਜ ਜਾਂਦਾ ਆ।
ਜੀ
ਇਹ ਹੂਟਰ ਆ ਜਿਹੜਾ ਇਹ ਤਕਰੀਬਨ ਤਕਰੀਬਨ ਆਪਾਂ ਨੂੰ 2 ਕਿਲੋਮੀਟਰ ਤੱਕ ਹੂਟਰ ਦੀ ਜਿਹੜੀ ਆਵਾਜ਼ ਆ ਆਪਾਂ ਨੂੰ ਸੁਣਾਈ ਦਿੰਦੀ ਆ।
ਜੀ।
ਪਲੱਸ ਨਾਲ ਦੀ ਨਾਲ ਜਿਹੜੇ ਕਮੇਟੀ ਮੈਂਬਰ ਆ, ਗ੍ਰੰਥੀ ਸਿੰਘ ਆ, ਉਹਨਾਂ ਨੂੰ ਜਿਹੜਾ ਫੋਨ ਕਾਲ ਆ ਉਹ ਵੀ ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਚਲਾ ਜਾਂਦਾ ਹੈ।
ਸੋ ਇਸ ਤਰ੍ਹਾਂ ਦੇ ਜਿਹੜੇ ਫੀਚਰ ਆ ਉਹ ਇਸ ਪ੍ਰੋਜੈਕਟ ਦੇ ਵਿੱਚ ਹੈਗੇ ਆ। ਬਾਕੀ ਅਸੀਂ ਸਿਕਿਉਰਿਟੀ ਮਾਮਲੇ ਦੇ ਵਿੱਚ ਤੁਹਾਨੂੰ ਅਸੀਂ ਇੰਨੀ ਹੀ ਜਾਣਕਾਰੀ ਦੇਵਾਂਗੇ, ਕਿਉਂਕਿ ਸਿਕਿਉਰਿਟੀ ਦਾ ਮਾਮਲਾ, ਸੋ ਅਸੀਂ ਜ਼ਿਆਦਾ ਜਾਣਕਾਰੀ ਤਾਂ ਤੁਹਾਨੂੰ ਅਸੀਂ ਫੋਨ ਦੇ ਥਰੂ ਹੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਸੋ ਇੱਕ ਇਹ ਸਭ ਤੋਂ ਹੋਰ ਇੱਕ ਅਸੀਂ ਚੀਜ਼ ਬਣਾਈ ਹੋਈ ਆ ਵੀ ਮੰਨ ਕੇ ਚੱਲੋ ਵੀ ਅਸੀਂ ਕੁਝ ਵੀ ਨਵਾਂ ਇਨਵੈਂਟ ਕਰਦੇ ਹਾਂ, ਕੁਝ ਨਵੀਂ ਕਾਢ ਕੱਢਦੇ ਹਾਂ, ਤੇ ਤੁਹਾਨੂੰ ਹੋਰ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ।
ਜੀ।
ਤੁਹਾਨੂੰ ਅਸੀਂ ਜੇ ਅਸੀਂ ਕੋਈ ਵੀ ਨਵੀਂ ਚੀਜ਼ ਨੂੰ ਇਨਵੈਂਟ ਕੀਤਾ ਤੇ ਤੁਹਾਨੂੰ ਅਸੀਂ ਇਹਦੇ ਵਿੱਚ ਹੀ ਜਿਹੜੀ ਐਡ ਆਨ ਆ ਉਹ ਜਿਹੜਾ ਉਹ ਕਰ ਦਾਂਗੇ।
ਕਰ ਦਿਆਂਗੇ ਉਹਦੇ ਵਿੱਚ।
ਸੋ ਇਹ ਪ੍ਰੋਜੈਕਟ ਦੀ ਸਭ ਤੋਂ ਵੱਡੀ ਖਾਸੀਅਤ ਹੈਗੀ ਆ ਵੀ ਤੁਹਾਨੂੰ ਹੋਰ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ।
ਤੇ ਦੂਸਰੇ ਨੰਬਰ ਤੇ ਜੇ ਕੋਈ ਵੀ ਤੁਸੀਂ ਇਸ ਤਰ੍ਹਾਂ ਦੀ ਰਿਸਰਚ ਦੇ ਹੋਰ ਪ੍ਰੋਜੈਕਟ ਦੇਖਣਾ ਚਾਹੁੰਦੇ ਹੋ, ਕਿਉਂਕਿ ਮੈਂ ਤਾਂ ਵੀਡੀਓ 2-4 ਮਹੀਨੇ ਬਾਅਦ ਪਾਉਂਗਾ, ਤਾਂ ਹਰ ਰੋਜ਼ ਇਹ ਬਾਈ ਹੁਣੀ ਇਸ ਤਰ੍ਹਾਂ ਦੇ ਰਿਸਰਚਾਂ ਕਰਕੇ ਇਸੇ ਤਰ੍ਹਾਂ ਦੇ ਇੰਪਲੀਮੈਂਟ, ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਣਾਉਂਦੇ ਰਹਿੰਦੇ ਆ। ਉਹਨਾਂ ਲਈ ਬਾਈ ਹੁਣਾਂ ਦਾ ਜਿਹੜਾ ਪੇਜ ਆ, ਬਾਈ ਪੇਜ ਦਾ ਨਾਂ ਕੀ ਹੈ ਫੇਸਬੁੱਕ ਪੇਜ?
ਇੱਕ ਤਾਂ ਹੈਗਾ ਜੀ ਔਨਟੈਕ ਰਿਸਰਚ ਐਂਡ ਡਿਵੈਲਪਮੈਂਟ, ਦੂਸਰੇ ਨੰਬਰ ਤੇ ਜਿਹੜਾ ਸਾਡਾ ਪ੍ਰੋਡਕਟ ਹੈਗਾ ਗੂੰਜ।
ਜੀ।
ਸੋ ਅਸੀਂ ਇੱਕ ਸਪੈਸ਼ਲੀ ਅਸੀਂ ਇੱਕ ਗੂੰਜ ਆ ਜਿਹੜਾ ਉਹ ਪੇਜ ਬਣਾਇਆ ਹੋਇਆ, ਜਿੱਥੇ ਅਸੀਂ ਕੋਈ ਵੀ ਨਵਾਂ ਜਿੱਥੇ ਅਸੀਂ ਪ੍ਰੋਜੈਕਟ ਲਾਉਣੇ ਹੈਗੇ ਆ, ਉੱਥੇ ਅਸੀਂ ਉੱਥੋਂ ਦੀ ਜਿਹੜੀ ਵੀਡੀਓ ਅਪਲੋਡ ਕਰ ਦਿੰਦੇ ਆ।
ਜੀ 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 ਜੀ।
ਸੋ ਤੁਸੀਂ ਸਾਡੀ ਜਿਹੜੀ ਵੀਡੀਓ ਹੈਗੀ ਆ ਸਾਡੇ ਗੂੰਜ ਪੇਜ ਤੇ, ਸਾਡੇ ਔਨਟੈਕ ਪੇਜ ਤੇ ਤੁਸੀਂ ਸਾਡੀ ਡਾਇਰੈਕਟ ਆ ਜਿਹੜੀ ਉਹ ਵੇਖ ਸਕਦੇ ਹੋ।
ਜੀ। ਤੇ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਵੀ ਮਤਲਬ ਕੰਪਨੀ ਵਾਲੇ ਆ ਨਾ, Ontech research and development company ਦੇ ਚਲਾ ਰਹੇ ਆ ਜਿਹੜੇ ਬਾਈ ਪਵਿੱਤਰ ਵਰਗੇ ਬੰਦੇ, ਉਹ ਇੰਨੇ ਕੁ ਮਤਲਬ ਮਾਲਕ ਦੀ ਕਿਰਪਾ ਉਹਨਾਂ ਤੇ, ਦਾਤੇ ਦੀ ਕਿਰਪਾ ਕਿ ਉਹ ਗੁਰੂ ਘਰਾਂ 'ਚ ਸੱਚੀ ਸ਼ਰਧਾ ਭਾਵਨਾ ਰੱਖਣ ਵਾਲੇ ਬੰਦੇ ਆ। ਉਹਨਾਂ ਕੋਲੇ ਹੋਰ ਵੀ ਗੁਰੂ ਸਾਹਿਬ ਦੀ ਪਾਲਕੀ ਆ, ਇੱਕ ਡਿਜ਼ਾਈਨ ਹੋਈ ਵੀ ਪਾਲਕੀ ਆ, ਵੀ ਜਿਹੜੀ ਪਾਲਕੀ ਜੇ ਇੱਕ ਸੈਕਿੰਡ ਦੇ ਵਿੱਚ ਜੇ ਅੱਗ ਦੀ ਘਟਨਾ ਹੁੰਦੀ ਹੈ ਤਾਂ ਗੁਰੂ ਸਾਹਿਬ ਨੂੰ ਪੂਰਾ ਚੰਗੀ ਤਰ੍ਹਾਂ ਕਵਰ ਕਰ ਲੈਂਦੀ ਆ। ਉਹ ਵੀ ਮੈਂ ਵੀਡੀਓ ਪਾਈ ਹੋਈ ਆ ਆਪਣੇ YouTube ਤੇ, ਤੇ ਉਹ ਵੀ ਬਹੁਤ ਮਤਲਬ ਕਮਾਲ ਦਾ ਪ੍ਰੋਜੈਕਟ ਆ ਵੀ ਜੇ ਉਹ ਵੀ ਲਵਾਉਣਾ ਚਾਹੁੰਦੇ ਆ, ਮਤਲਬ ਤੁਸੀਂ ਜੇ ਗੁਰੂ ਘਰ ਪ੍ਰਤੀ ਆਪਣੇ ਪ੍ਰਤੀ ਸ਼ਰਧਾ ਰੱਖਦੇ ਆ ਤੇ ਤੁਹਾਨੂੰ ਲੱਗਦਾ ਕਿ ਮੇਰਾ ਦਿਲ ਕਰਦਾ ਯਾਰ ਮੈਂ ਕੁਛ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ, ਮੈਂ ਵੀ ਕੋਈ ਗੁਰੂ ਸਾਹਿਬ ਦੇ ਗੁਰੂ ਘਰ ਲਈ ਕੁਛ ਕਰ ਸਕਾਂ, ਤਾਂ ਤੁਸੀਂ ਇਹ ਪ੍ਰੋਜੈਕਟ ਜ਼ਰੂਰ ਕਰ ਸਕਦੇ ਆ। ਤੁਹਾਡੇ ਨਿਗਾਹ ਦੇ ਵਿੱਚ ਇਹ ਪ੍ਰੋਜੈਕਟ ਹੋਣਾ ਚਾਹੀਦਾ, ਦਾਤਾ ਕਿਸੇ ਦਿਨ ਵੀ ਕਿਰਪਾ ਕਰੇ। ਬਾਕੀ ਨੰਬਰ 2 ਤੇ ਬਹੁਤ ਮਹਿੰਗਾ ਨਹੀਂਗਾ ਵੀ ਜੇ ਤੁਸੀਂ ਕਹੋਗੇ ਕਿ ਬਹੁਤ ਕੋਸਟਲੀ ਹੈ ਜੀ, ਉਸ ਤਰ੍ਹਾਂ ਦੀ ਨਹੀਂ ਗੱਲ। ਮੈਂ ਤੁਹਾਨੂੰ ਦੱਸਿਆ ਵੀ ਬਹੁਤ ਪਵਿੱਤਰ ਭਾਵਨਾ ਵਾਲੇ ਬੰਦੇ ਆ। ਤੇ ਜੇ ਤੁਸੀਂ ਵੀ ਪ੍ਰੋਜੈਕਟ ਲਵਾਉਣਾ ਚਾਹੋ ਤਾਂ ਨੰਬਰ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ, ਤੁਸੀਂ ਜ਼ਰੂਰ ਲਵਾਇਓ, ਜ਼ਰੂਰ ਫੋਨ ਕਰਿਓ। ਤੇ ਦੂਸਰੀ ਗੱਲ ਆ ਵੀ ਇਹ ਵੀਡੀਓ ਆ ਜਿਹੜੀ ਆਪਣੇ ਪਿਆਰੇ ਦੋਸਤਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਆ ਮੈਂ ਪਿੰਡ ਹਰਪਾਲਪੁਰ ਦੀ ਕਮੇਟੀ ਨੂੰ ਮਿਲਿਆ, ਇਹ ਇਸ ਲੱਗੇ ਹੋਏ ਪ੍ਰੋਜੈਕਟ ਤੇ ਲੱਗੇ ਹੋਏ ਪੈਸਿਆਂ ਤੋਂ ਬਹੁਤ ਸੰਤੁਸ਼ਟ ਆ, ਪਿੰਡ ਦੀ ਸੰਗਤ ਬਹੁਤ ਖੁਸ਼ ਆ। ਬਹੁਤ ਬਹੁਤ ਧੰਨਵਾਦ ਜੀ।